ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਣਾਉਣ ਲੱਗੇ ਹਾਂ ਜੀ ਚੱਪਣ ਕੱਦੂ ਦੀ ਸਬਜ਼ੀ। ਉਹਦੇ ਲਈ ਆਪਾਂ 4-5 ਪਿਆਜ਼ ਲੰਬੇ ਲੰਬੇ ਕੱਟ ਲਏ ਨੇ ਤੇ ਤੇਲ ਆਪਾਂ ਗਰਮ ਹੋਣਾ ਰੱਖਤਾ ਵਾ। ਜਦ ਤਾਈਂ ਆਪਣਾ ਤੇਲ ਗਰਮ ਹੁੰਦਾ ਵਾ, ਆਪਾਂ ਭਾਂਡੇ ਧੋ ਦਿੰਦੇ ਹਾਂ। ਭਾਂਡੇ ਬਹੁਤ ਧੋਣ ਵਾਲੇ ਪਏ ਆ, ਭਰਿਆ ਪਿਆ ਵਾ। ਮਾਂਜ ਤਾਂ ਮੈਂ ਦਿੱਤੇ ਸੀਗੇ, ਬਸ ਧੋਣ ਵਾਲੇ ਹੀ ਨੇ। ਗਰਮੀ ਹੋਣ ਕਰਕੇ ਵਾਰ-ਵਾਰ ਸਾਰੇ ਪਾਣੀ ਪੀਂਦੇ ਆ ਤੇ ਭਾਂਡੇ ਪਈ ਜਾਂਦੇ ਆ। ਘਰਾਂ ਦੇ ਅੰਦਰ ਰਹੋ, ਸੇਫ ਰਹੋ, ਗਰਮੀ ਤੋਂ ਬਚਾਅ ਰਹਿੰਦਾ ਵਾ। 10 ਵਜੇ ਤੋਂ ਬਾਅਦ ਤਾਂ 5 ਵਜੇ ਤੱਕ ਤਾਂ ਬਾਹਰ ਨਿਕਲਣ ਦਾ ਕੋਈ ਹੈ ਹੀ ਨਹੀਂਗਾ। 10 ਵਜੇ ਤੋਂ ਲੈ ਕੇ 5 ਵਜੇ ਤੱਕ, 4 ਵਜੇ ਤੱਕ ਤਾਂ ਅੰਦਰ ਹੀ ਰਹੋ, ਨਹੀਂ ਤਾਂ ਬਿਮਾਰੀਆਂ ਹੀ ਲੱਗਦੀਆਂ ਨੇ। ਤੇ ਭਾਂਡੇ ਮੈਂ ਪਹਿਲਾਂ ਹੀ ਮਾਂਜ ਕੇ ਰੱਖ ਲਏ ਸੀਗੇ, ਮੈਂ ਕਿਹਾ ਚੱਲ ਤੇਲ ਗਰਮ ਹੁੰਦੇ ਹੁੰਦੇ ਮੈਂ ਧੋ ਦੂੰਗੀ। ਗਰਮੀ ਬਹੁਤ ਆ, ਰਸੋਈ 'ਚ ਖੜਨਾ ਵੀ ਔਖਾ ਹੋਇਆ ਪਿਆ ਵਾ। ਜਿੰਨੀ ਮਰਜ਼ੀ ਗਰਮੀ ਹੋਵੇ, ਕੰਮ ਕਰੇ ਬਿਨਾਂ ਤਾਂ ਸਰਦਾ ਹੀ ਨਹੀਂ। ਰਸੋਈ ਦਾ ਕੰਮ ਤਾਂ ਕਰਨਾ ਹੀ ਪੈਂਦਾ। ਹਲੇ ਹੋਰ ਕੰਮ ਤਾਂ ਆਪਾਂ ਛੱਡ ਦਾਂਗੇ, ਪਰ ਰਸੋਈ ਦਾ ਕੰਮ ਆਪਾਂ ਕਦੇ ਨਹੀਂ ਛੱਡ ਸਕਦੇ, ਜਿੰਨੀ ਮਰਜ਼ੀ ਗਰਮੀ ਹੋਵੇ। ਦਾਲ, ਸਬਜ਼ੀ, ਰੋਟੀ ਇਹ ਤਾਂ ਬਣਾਉਣੀ ਓ ਪੈਂਦੀ ਹੈ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜੀ ਪਿਆਜ਼। ਇਹਨੂੰ ਆਪਾਂ ਭੁੰਨ ਲਾਂਗੇ ਪਿਆਜ਼ ਨੂੰ। ਤੜਕੀ ਵੀ ਗਰਮ ਹੋ ਗਈ। ਪਿਆਜ਼ ਭੁੱਜ ਜਾਣ ਜਲਦੀ, ਗਰਮੀ ਹੈਗੀ, ਆਪਾਂ ਨੂੰ ਖੜਨਾ ਹੈਗਾ ਔਖਾ। ਇਹਦੇ ਲਈ ਆਪਾਂ ਜਿਹੜਾ ਇਹਦੇ 'ਚ ਨਮਕ ਪਾਉਣਾ ਵਾ, ਉਹ ਆਪਾਂ ਹੁਣੀ ਪਾ ਦੇਣਾ। ਇਹਦੇ ਨਾਲ ਜਲਦੀ ਪਿਆਜ਼ ਭੁੱਜ ਜਾਂਦਾ ਵਾ ਨਮਕ ਪਾਉਣ ਨਾਲ। ਮਸਾਲਾਦਾਨੀ 'ਚ ਆਪਣੇ ਨਮਕ ਖਤਮ ਹੋਇਆ ਸੀ, ਆਪਾਂ ਇਹਦੇ 'ਚ ਹੋਰ ਨਮਕ ਭਰ ਲੈਂਦੇ ਹਾਂ। ਨਾਲ ਨਾਲ ਆਪਾਂ ਪਿਆਜ਼ਾਂ ਨੂੰ ਵੀ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਸਾਰੇ ਇੱਕੋ ਸਾਰ ਹੀ ਭੁੱਜਣ। ਇਹ ਨਾ ਹੋਵੇ ਵੀ ਇੱਕ ਥਾਂ ਹੀ ਸੇਕ ਲੱਗ ਜੇ ਤੇ ਇੱਕ ਪਾਸੇ ਗੋਲਡਨ ਬਰਾਊਨ ਹੋ ਜਾਣ। ਤੇ ਇਹਦੇ 'ਚ ਜਿੰਨਾ ਆਪਾਂ ਨਮਕ ਪਾਉਣਾ ਆਪਣੇ ਟੇਸਟ ਅਕੋਰਡਿੰਗ, ਆਪਾਂ ਪਾਵਾਂਗੇ ਇਹਦੇ 'ਚ 2 ਚਮਚੇ ਨਮਕ ਦੇ।
ਇਹਨੂੰ ਕਰ ਦਿਆਂਗੇ ਮਿਕਸ। ਇਹਨਾਂ ਨੂੰ ਆਪਾਂ ਜ਼ਿਆਦਾ ਵੀ ਨਹੀਂ ਭੁੰਨਣਾ ਪਿਆਜ਼ਾਂ ਨੂੰ, ਕਿਉਂਕਿ ਇਹ ਸੁੱਕੀ ਸਬਜ਼ੀ ਬਣਾਉਣੀ, ਸੁੱਕੀ ਸਬਜ਼ੀ 'ਚ ਅਸੀਂ ਜ਼ਿਆਦਾ ਪਿਆਜ਼ ਨਹੀਂ ਭੁੰਨਦੇ ਗੇ, ਤੇ ਜਾਂ ਜ਼ਿਆਦਾ ਭੁੰਨ ਕੇ ਪਾਉਂਦੇ ਹਾਂ ਤਾਂ ਟੇਸਟ ਨਹੀਂ ਵਧੀਆ ਆਉਂਦਾ ਗਾ। ਘੱਟ ਭੁੰਨ ਕੇ ਪਿਆਜ਼ ਪਾਵਾਂਗੇ ਤਾਂ ਟੇਸਟ ਪੂਰਾ ਵਧੀਆ ਆਊਗਾ ਸਬਜ਼ੀ ਦਾ। ਇਹ ਚੱਪਣ ਕੱਦੂ ਆਪਣੇ ਪਾਣੀ 'ਚ ਡਿੱਪ ਕੀਤੇ ਹੋਏ ਨੇ। ਲਓ ਜੀ, ਇੰਨਾ ਹਲਕਾ ਜਿਹਾ ਆਪਾਂ ਪਿਆਜ਼ ਭੁੰਨ ਲਿਆ ਵਾ। ਹੁਣ ਇਹਦੇ 'ਚ ਪਾ ਦਾਂਗੇ 1 ਚਮਚਾ ਆਪਾਂ ਲਾਲ ਮਿਰਚ ਪਾਊਡਰ ਦਾ, 2 ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਦੇ, ਤੇ ਇਹ ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਕਾਲੀ ਮਿਰਚ ਦਾ। ਇਹ ਹੈਗਾ ਆਪਣਾ ਧਨੀਆ ਜੀਰਾ ਪਾਊਡਰ, ਇਹ ਠੰਡਾ ਹੁੰਦਾ ਵਾ, ਇਸ ਕਰਕੇ ਇਹ ਵੀ ਪਾ ਲੈਂਦੇ ਹਾਂ। ਸਾਬਤ ਧਨੀਆ ਹੁੰਦਾ ਜਿਹੜਾ, ਉਹਦੀ ਤਸੀਰ ਹੁੰਦੀ ਆ, ਠੰਡੀ ਹੁੰਦੀ ਆ। ਲਓ ਜੀ, ਮਸਾਲੇ ਆਪਣੇ ਪੈ ਚੁੱਕੇ ਆ। ਤੇ ਇਹ ਆਪਣੇ ਹੈਗੇ ਚੱਪਣ ਕੱਦੂ ਬਰੀਕ ਬਰੀਕ ਕੱਟੇ ਹੋਏ, ਇਹ ਵੀ ਆਪਾਂ ਵਿੱਚ ਹੀ ਪਾ ਦਾਂਗੇ। ਇਹ ਮੈਂ ਬਿਲਕੁਲ ਬਰੀਕ ਕੱਟੇ ਆ ਤਾਂ ਕਿ ਇਹ ਜਲਦੀ ਪੱਕ ਜਾਣ। ਹਜੇ ਤਾਂ ਜੂਨ, ਜੁਲਾਈ, ਅਗਸਤ ਪਈ ਆ ਤੇ ਗਰਮੀ ਮਈ ਦੇ ਵਿੱਚ ਹੀ ਇੰਨੀ ਪੈਣ ਲੱਗ ਗਈ। ਜੂਨ, ਜੁਲਾਈ, ਅਗਸਤ ਕਿਵੇਂ ਕੱਢਣੀ ਆ ਨਹੀਂ ਪਤਾ। ਅਸੀਂ ਏਸੀ ਨਹੀਂ ਲਵਾਇਆ ਹੈਗਾ ਗਾ, ਪਰ ਐਤਕੀ ਚਾਂਸ ਬਣੇ ਹੋਏ ਆ ਵੀ ਏਸੀ ਲਵਾਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਇੰਨੀ ਗਰਮੀ ਦੇ ਵਿੱਚ ਰਹਿਣਾ ਬਹੁਤ ਔਖਾ ਆ। ਕੜਛੀ ਵੀ ਗਰਮ ਹੋ ਗਈ, ਦੇਖ ਲਓ ਇੰਨੀ ਗਰਮੀ ਆ। ਇਹ ਆਪਣੀ ਜਿਹੜੀ ਕੜਛੀ ਆ ਇਹ ਵੀ ਗਰਮ ਹੋ ਗਈ ਆ। ਆਪਾਂ ਇਹਨੂੰ ਪੌਣੇ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ। ਪਸੀਨਾ ਤੁਸੀਂ ਮੈਨੂੰ ਦੇਖ ਸਕਦੇ ਕਿੰਨਾ ਆ ਰਿਹਾ ਵਾ, ਇੰਨੀ ਕੁ ਜ਼ਿਆਦਾ ਗਰਮੀ ਆ। ਬੱਚਿਆਂ ਨੂੰ ਵੀ ਸਕੂਲਾਂ ਤੋਂ ਛੁੱਟੀਆਂ ਕਰ ਦਿੱਤੀਆਂ ਨੇ। ਲਓ ਜੀ, ਆਪਾਂ ਮਿਕਸ ਕਰਤੀ ਆ।
ਇਹਦੇ ਤੇ ਆਪਾਂ ਪਲੇਟ ਲਾ ਕੇ ਤੇ ਇਹਨੂੰ 15-20 ਮਿੰਟ ਲਈ ਪਕਾਵਾਂਗੇ ਤੇ ਫਿਰ ਇਹ ਚੰਗੀ ਤਰ੍ਹਾਂ ਜਦੋਂ ਪੱਕ ਪੱਕ ਜੂਗੀ, ਫਿਰ ਇਹਨੂੰ ਚੈੱਕ ਕਰਦੇ ਹਾਂ 15-20 ਮਿੰਟ ਬਾਅਦ।